Mid day meal worker union Punjab block Kiratpur Sahib ਦੀ ਸਰਬਸੰਮਤੀ ਦੇ ਨਾਲ ਚੋਣ ਕੀਤੀ ਗਈ। ਮਹਿੰਦਰ ਕੌਰ ਬੱਢਲ ਲਗਾਤਾਰ ਦੂਜੀ ਵਾਰ ਬਲਾਕ ਕੀਰਤਪੁਰ ਸਾਹਿਬ ਦੇ ਪ੍ਰਧਾਨ ਬਣੇ। Mid day meal worker union Punjab block Kiratpur Sahib ਦੀ ਇੱਕ ਜ਼ਰੂਰੀ ਮੀਟਿੰਗ ਚਰਨ ਕਮਲ ਗੁਰਦੁਆਰਾ ਕੀਰਤਪੁਰ ਸਾਹਿਬ ਵਿਖੇ ਜ਼ਿਲ੍ਹਾ ਜਨਰਲ ਸਕੱਤਰ ਹਰਮੇਸ਼ ਕੌਰ ਟਹਿਰ, ਪੰਜਾਬ ਸੁਬਾਰਡੀਨੇਟ ਸਰਵਿਸ ਫੈਡਰੇਸ਼ਨ ਆਗੂ ਰਾਮ ਲੁਭਾਇਆ ਦਿਵੇਦੀ ਖੇੜਾ ਕਲਮੋਟ ਅਤੇ ਰਣਜੀਤ ਸਿੰਘ ਵਿਰਕ ਦੀ ਅਗਵਾਈ ਹੇਠ ਕੀਤੀ ਗਈ। ਪੰਜਾਬ ਸੁਬਾਰਡੀਨੇਟ ਸਰਵਿਸ ਫੈਡਰੇਸ਼ਨ ਦੇ ਆਗੂ ਰਾਮ ਲੁਭਾਇਆ ਦਿਵੇਦੀ ਖੇੜਾ ਕਲਮੋਟ, ਰਣਜੀਤ ਸਿੰਘ ਵਿਰਕ ਅਤੇ ਜਸਵਿੰਦਰ ਸਿੰਘ ਬੱਢਲ ਨੇ ਮੀਟਿੰਗ ਵਿੱਚ ਸੰਬੋਧਿਤ ਕਰਦਿਆਂ ਕਿਹਾ ਕਿ ਭਗਵੰਤ ਮਾਨ ਜੀ ਸਰਕਾਰ ਮੁਲਾਜ਼ਮ ਵਿਰੋਧੀ ਸਰਕਾਰ ਦੇ ਰੂਪ ਵਿੱਚ ਆਈ ਹੈ। ਮਾਨ ਸਰਕਾਰ ਹਮੇਸ਼ਾ ਹੀ ਮੁਲਾਜ਼ਮਾਂ ਨਾਲ ਮੀਟਿੰਗ ਕਰਨ ਤੋਂ ਭੱਜਦੀ ਨਜ਼ਰ ਆਈ ਹੈ। ਮਿਡ ਮੀਲ ਵਰਕਰ ਯੂਨੀਅਨ ਨਾਲ ਜੋ ਵਾਅਦੇ ਚੋਣਾਂ ਸਮੇਂ ਕੀਤੇ ਸੀ, ਉਹ ਇੱਕ ਵੀ ਪੂਰਾ ਨਹੀਂ ਕੀਤਾ, ਜਿਸ ਦਾ ਖਮਿਆਜਾ ਮਾਨ ਸਰਕਾਰ ਨੂੰ ਲੋਕ ਸਭਾ ਚੋਣਾਂ ਵਿੱਚ ਸਿਰਫ ਤਿੰਨ ਸੀਟਾਂ ਪਰ ਹੀ ਸਿਮਟ ਕੇ ਭੁਗਤਣਾ ਪਿਆ। ਕੁੱਕ ਬੀਬੀਆਂ ਦੀਆਂ ਮੰਗਾਂ ਨਾ ਮੰਨ ਕੇ ਬਹੁਤ ਹੀ ਧੱਕਾ ਦਿੱਤਾ ਜਾ ਰਿਹਾ। ਕੁੱਕ ਬੀਬੀਆਂ ਦਾ 5 ਲੱਖ ਦਾ ਬੀਮਾ ਨਹੀਂ ਕੀਤਾ ਜਾ ਰਿਹਾ, ਨਾ ਹੀ ਕੋਈ ਵਰਦੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਨਾ ਹੀ ਹਰਿਆਣਾ ਪੈਟਰਨ ਤੇ ਕੁੱਕ ਬੀਬੀਆਂ ਦੀ ਤਨਖਾਹ 6500 ਰੁਪਏ ਕੀਤੀ ਗਈ, ਨਾ ਹੀ ਕੁੱਕ ਬੀਬੀਆਂ ਦੀ ਛੁੱਟੀ ਦਾ ਪ੍ਰਬੰਧ ਕੀਤਾ ਗਿਆ ਅਤੇ ਨਾ ਹੀ ਕੁੱਕ ਬੀਬੀਆਂ ਨੂੰ ਹੋਰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜਿਸ ਕਾਰਨ ਕੁੱਕ ਬੀਬੀਆਂ ਵਿੱਚ ਬਹੁਤ ਹੀ ਜ਼ਿਆਦਾ ਰੋਸ ਹੈ। ਮੀਟਿੰਗ ਵਿੱਚ ਕੁੱਕ ਬੀਬੀਆਂ ਦੀਆਂ ਹੋਰ ਸਮੱਸਿਆ ਸੁਣੀਆਂ ਗਈਆਂ ਅਤੇ ਜਥੇਬੰਦੀ ਵੱਲੋਂ ਉਹਨਾਂ ਦਾ ਹੱਲ ਮੌਕੇ ਪਰ ਕੀਤਾ ਗਿਆ। ਇਸ ਉਪਰੰਤ ਪ੍ਰਧਾਨ ਮਹਿੰਦਰ ਕੌਰ ਬੱਢਲ ਨੇ ਆਪਣਾ ਪਿਛਲਾ ਲੇਖਾ ਜੋਖਾ ਮੀਟਿੰਗ ਵਿੱਚ ਸਾਰਿਆਂ ਸਾਹਮਣੇ ਕੀਤਾ। ਮੀਟਿੰਗ ਵਿੱਚ ਹੇਠ ਲਿਖੇ ਅਹੁਦੇਦਾਰ ਸਰਬਸੰਮਤੀ ਨਾਲ ਚੁਣੇ ਗਏ। ਪ੍ਰਧਾਨ ਮਹਿੰਦਰ ਕੌਰ ਬੱਢਲ, ਸੀਨੀਅਰ ਮੀਤ ਪ੍ਰਧਾਨ ਸ਼ੀਲਾ ਦੇਵੀ ਕੀਰਤਪੁਰ, ਮੀਤ ਪ੍ਰਧਾਨ ਪੂਨਮ ਹਰੀਪੁਰ, ਜਨਰਲ ਸਕੱਤਰ ਪੂਨਮ ਕੁਮਾਰੀ ਤਾਜਪੁਰ, ਸਹਾਇਕ ਸਕੱਤਰ ਬਿੰਦਰ ਕੌਰ ਬਰੋਟਾ, ਕੈਸ਼ੀਅਰ ਰੀਤੂ ਮੀਡਮਾ, ਸਬ ਕੈਸ਼ੀਅਰ ਪ੍ਰਵੀਨ ਕੌਰ ਕੀਰਤਪੁਰ ਸਾਹਿਬ, ਜਥੇਬੰਦਕ ਸੱਸਾ ਸਕੱਤਰ ਪਰਮਜੀਤ ਕੌਰ ਭਰਤਗੜ੍ਹ, ਜਸਵੀਰ ਕੌਰ ਗਰਦਲਾ, ਪ੍ਰੈਸ ਸਕੱਤਰ ਕਿਰਨਜੀਤ ਮੀਡਮਾ, ਜੁਆਇੰਟ ਸਕੱਤਰ ਮਮਤਾ ਦੋਲੋਵਾਲ, ਸਰੋਜ ਵਾਲਾ ਮੱਸੇਵਾਲ, ਸੋਨੂ ਚੰਦਪੁਰ, ਮੁੱਖ ਸਲਾਹਕਾਰ ਹਰਮੇਸ਼ ਕੌਰ ਟਹਿਰ, ਕਰਮਜੀਤ ਕੌਰ ਭਰਤਗੜ੍ਹ, ਬਿੰਦੂ ਰਾਣੀ ਕੀਰਤਪੁਰ, ਕਾਤਾ ਦੇਵੀ ਨਿਰਮੋਹ। ਸਰਬ ਸੰਮਤੀ ਨਾਲ ਬਣੀ ਟੀਮ ਦਾ ਹਾਜ਼ਰ ਕੁੱਕ ਬੀਬੀਆਂ ਵੱਲੋਂ ਤਾੜੀਆਂ ਮਾਰ ਕੇ ਸਵਾਗਤ ਕੀਤਾ। ਦੂਜੀ ਵਾਰ ਬਣੇ ਬਲਾਕ ਪ੍ਰਧਾਨ ਮਹਿੰਦਰ ਕੌਰ ਬੱਢਲ ਨੇ ਦੱਸਿਆ ਕਿ ਮੇਰੇ ਸਾਰੇ ਹੀ ਮੈਂਬਰਾਂ ਦਾ ਪੂਰਨ ਸਹਿਯੋਗ ਰਿਹਾ ਹੈ ਅਤੇ ਰਹੇਗਾ ਵੀ। ਮਹਿੰਦਰ ਕੌਰ ਬੱਢਲ ਦੀ ਨਵੀਂ ਬਣੀ ਟੀਮ ਨੇ ਜਥੇਬੰਦੀ ਲਈ ਪੂਰੇ ਤਨ ਅਤੇ ਮਨ ਨਾਲ ਸੇਵਾ ਕਰਨ ਦਾ ਪ੍ਰਣ ਕੀਤਾ। ਸਮੂਹ ਮੈਂਬਰਾਂ ਨੇ ਮਹਿੰਦਰ ਕੌਰ ਬੱਢਲ ਨੂੰ ਲਗਾਤਾਰ ਦੂਜੀ ਵਾਰ ਬਲਾਕ ਪ੍ਰਧਾਨ ਬਣਨ ਤੇ ਵਧਾਈਆਂ ਦਿੱਤੀਆਂ। ਇਸ ਮੌਕੇ ਪਰ ਹਾਜ਼ਰ ਰਾਜ, ਰਵੀਨਾ, ਬੀਨਾ, ਆਸਾ, ਦਰਸ਼ਨਾ, ਜਸਵਿੰਦਰ ਕੌਰ, ਸੁਰਿੰਦਰ ਕੌਰ, ਰਣਵੀਰ ਕੌਰ, ਰਣਜੀਤ ਕੌਰ, ਕਰਿਸ਼ਨਾ ਦੇਵੀ, ਰਾਮਕਲੀ, ਸੁਰਜੀਤ ਕੌਰ, ਨੀਲਮ ਦੇਵੀ, ਸਰਬਜੀਤ ਕੌਰ ਅਤੇ ਮਨਜੀਤ ਕੌਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੁੱਕ ਬੀਬੀਆਂ ਹਾਜ਼ਰ ਸੀ।